ਬਿਕਰਮ ਸਿੰਘ ਮਜੀਠੀਆ ਪਿਛਲੇ ਦਿਨੀ ਇਹ ਕਹਿ ਚੁੱਕੇ ਨੇ ਕਿ ਮੇਰੇ ਗ੍ਰਿਫਤਾਰੀ ਦੇ ਵਾਰੰਟ ਨਿਕਲ ਸਕਦੇ ਨੇ, ਸਰਚ ਵਾਰੰਟ ਨਿਕਲ ਸਕਦੇ ਨੇ, ਕੋਈ ਨਵਾਂ ਕੇਸ ਦਰਜ ਹੋ ਸਕਦਾ ਹੈ। ਉਹਨਾਂ ਨੂੰ ਇਹ ਭਿਣਕ ਸੀ, ਉਹਨਾਂ ਨੂੰ ਇਹ ਇਤਲਾਹ ਸੀ ਸਰਕਾਰੀ ਦਰਬਾਰੇ ਤੋਂ, ਵਕੀਲ ਭਾਈਚਾਰੇ ਤੋਂ, ਹੈ ਨਾ, ਜਾਂ ਪੁਲਿਸ ਤੰਤਰ ਤੋਂ, ਕੀ ਉਹਨਾਂ ਨੂੰ ਕੋਈ ਜਾਣਕਾਰੀ ਉਪਲਬਧ ਸੀ? ਠੀਕ ਹੈ, ਅਗਲੇ ਸੱਤਾ 'ਚ ਰਹੇ ਨੇ, ਮੰਤਰੀ ਤੱਕ ਰਹੇ ਨੇ, ਵੱਡੇ ਨਾਮੀ ਗ੍ਰਾਮੀ ਲੀਡਰ ਨੇ, ਪਰਿਵਾਰਕ ਤੌਰ ਤੇ ਵੀ ਤੇ ਰਿਸ਼ਤੇਦਾਰੀ ਤੌਰ ਤੇ ਵੀ ਵੱਡਾ ਨਾਮ ਹੈ। ਸੋ ਇਸ ਲਈ ਬਿਕਰਮ ਮਜੀਠੀਆ ਇੰਨੀ ਤਾਂ ਜਾਣਕਾਰੀ ਰੱਖ ਲੈਂਦੇ ਨੇ, ਪਹੁੰਚ ਅਪਰੋਚ ਇੰਨੀ ਤਾਂ ਹੁੰਦੀ ਆ, ਜਾਂ ਕਈ ਅਫਸਰ ਆਪਣਾ ਅੱਗਾ ਸੁਧਾਰਨ ਦੇ ਲਈ ਰਾਬਤਾ ਬਣਾ ਕੇ ਰੱਖਦੇ ਨੇ ਕਈ ਨਵੀਂ ਲੀਡਰਸ਼ਿਪ ਨਾਲ ਵੀ, ਸੋ ਇਸ ਹਵਾਲੇ ਨਾਲ ਵੀ ਹੋ ਸਕਦਾ। ਪਰ ਜਿਹੜਾ ਖਦਸ਼ਾ ਬਿਕਰਮ ਮਜੀਠੀਆ ਨੇ ਪ੍ਰਗਟਾਇਆ ਸੀ ਕਿ ਬਿਲਕੁਲ ਉਸੇ ਅਨੁਸਾਰ ਕਾਰਵਾਈ ਹੋ ਰਹੀ ਹੈ, ਕਿ ਬਿਕਰਮ ਸਿੰਘ ਮਜੀਠੀਆ ਨੂੰ ਗ੍ਰਿਫਤਾਰ ਕਰਨ ਦੀ ਤਿਆਰੀ ਹੋ ਰਹੀ ਹੈ। ਇੱਕ ਪਾਸੇ ਕਹਿੰਦੇ ਕਿ ਭੋਲੇ ਵਾਲੇ ਮਾਮਲੇ 'ਚ ਜਿੰਨੀਆਂ FIR ਹੋਈਆਂ ਉਹਨਾਂ 'ਚ ਕੁਝ ਲੱਭਿਆ ਨਹੀਂ, ਪਰ ਦੂਸਰੇ ਪਾਸੇ ਕਹਿੰਦੇ ਸਿੱਟ ਦਰ ਸਿੱਟ ਤੁਰੀ ਆਉਂਦੀ ਆ। ਕਾਂਗਰਸੀਆਂ ਦੇ ਟਾਈਮ 'ਚ ਦਰਜ ਹੋਇਆ ਮਾਮਲਾ ਤੇ ਬਿਕਰਮ ਮਜੀਠੀਆ ਨੂੰ ਜੇਲ੍ਹ ਵੀ ਜਾਣਾ ਪਿਆ, ਤੇ ਉਸ ਤੋਂ ਬਾਅਦ ਹੁਣ ਕਹਿੰਦੇ ਜੀ ਦੇ ਸਿੱਟ ਤੇ ਮੁਖੀ ਬਦਲ, ਦੇ ਸਿੱਟ ਤੇ ਮੁਖੀ ਬਦਲ, ਮਤਲਬ ਪੰਜਵਾਂ ਸਿੱਟ ਮੁਖੀ ਤੇ ਸਿੱਟ ਦੀ ਦਿੱਖ, ਮਤਲਬ ਸਹੀ ਮੈਂ ਕਹੀਏ ਪੰਜਵੀਂ ਸਿੱਟ ਹੈ ਸਮਝ ਲਓ। ਸੋ ਪਰ ਹੁਣ ਕਹਿੰਦੇ ਜੀ ਸਿੱਟ ਨੇ ਮੋਹਾਲੀ ਕੋਰਟ ਪਹੁੰਚ ਕੇ ਕਿਹਾ ਕਿ ਸਾਨੂੰ ਜੀ ਸਰਚ ਵਾਰੰਟ ਚਾਹੀਦਾ। ਤੇ ਜੇ ਬਿਕਰਮ ਮਜੀਠੀਆ ਇੰਨੀ ਜਾਣਕਾਰੀ ਰੱਖਦੇ ਨੇ ਕਿ ਭਾਈ ਇਹ ਸਰਚ ਵਾਰੰਟ ਲਿਆ ਸਕਦੇ ਨੇ, ਗ੍ਰਿਫਤਾਰੀ ਵਾਰੰਟ ਲਿਆ ਸਕਦੇ ਨੇ, ਇਹ ਇਹਨਾਂ ਕੋਈ ਨਵਾਂ ਕੇਸ ਪਾ ਸਕਦੇ ਨੇ, ਫਿਰ ਉਹ ਇਹ ਭਿਣਕ ਵੀ ਰੱਖਦੇ ਹੋਣ। ਦੇਰ ਨਹੀਂ ਲੱਗੀ, ਇਹ ਤੋਂ ਪਹਿਲਾਂ ਕਿ ਸਿੱਟ ਦੇ ਵਕੀਲ ਜਾਂ ਸਰਕਾਰੀ ਵਕੀਲ ਸਰਚ ਵਾਰੰਟ ਹਾਸਲ ਕਰਦੇ, ਬਿਕਰਮ ਮਜੀਠੀਆ ਦੀ ਧਿਰ ਦੇ ਵਕੀਲ ਵੀ ਜਦੇ ਪਹੁੰਚ ਗਏ। ਉਹਨਾਂ ਨੇ ਵੀ ਜਦੇ ਐਪਲੀਕੇਸ਼ਨ ਠੋਕਤੀ ਕਿ ਜੀ ਪਹਿਲਾਂ ਸਾਨੂੰ ਉਪਲਬਧ ਕਰਾਓ ਜੀ ਇਹ ਕਿ ਦਰਖਾਸਤ ਦਾ ਕਾਪੀ ਕੁਪੀ ਦਿਓ ਜੀ ਇਹਨਾਂ ਨੇ ਜਿਹੜੀ ਦਾਖਲ ਕੀਤੀ ਆ, ਕਿ ਜੀ ਕਿੱਥੇ ਲਈ ਸਰਚ ਵਾਰੰਟ ਮੰਗਦੇ ਨੇ, ਕਿਹੜੀ ਥਾਂ ਦੀ ਸਰਚ ਕਰਨੀ ਆ, ਕਾਹਦੇ ਲਈ ਕਰਨੀ ਆ ਜੀ। ਸੋ ਇਸ ਮਸਲੇ ਤੇ ਕਹਿੰਦੇ ਉੱਥੇ ਬਹਿਸ ਵੀ ਹੋਈ ਤੇ ਸਰਕਾਰੀ ਵਕੀਲਾਂ ਨੇ ਵੀ ਕਿਹਾ ਨਹੀਂ ਜੀ ਤੁਸੀਂ ਇਹ ਨਹੀਂ ਕਰ ਸਕਦੇ। ਚਲੋ ਹੋਇਆ ਕੀ, ਮਜੀਠੀਆ ਡਰੱਗ ਤਸਕਰੀ ਮਾਮਲੇ 'ਚ ਘਿਰੇ ਹੋਏ ਨੇ। ਇੱਕ ਤਰ੍ਹਾਂ ਨਾਲ ਇਹ ਨਵਾਂ ਮੋੜ ਹੈ ਕਿ ਸਿੱਟ ਦਾ ਜਦੋਂ ਮੁਖੀ ਬਦਲਿਆ ਜਾਂਦਾ ਹੈ, ਉਸ ਮੁਖੀ ਬਦਲਣ ਸਮੇਂ, ਕਿਉਂਕਿ ਇਹ ਪਹਿਲੀ ਵਾਰ ਹੈ ਸ਼ਾਇਦ ਇਦਾਂ ਹੋਇਆ ਹੋਵੇ ਕਿ ਵੱਡੇ ਰੈਂਕ ਤੋਂ ਹਟਾ ਕੇ ਰੈਂਕ ਬਦਲਿਆ ਗਿਆ ਹੋਵੇ। ਪੰਜਵੀਂ ਵਾਰ ਜਦੋਂ ਸਿੱਟ 'ਚ ਬਦਲਾਅ ਆਇਆ, ਹੁਣ ਤੱਕ DIG ਜਾਂ ਉੱਚ ਰੈਂਕ ਦੇ ਅਧਿਕਾਰੀ ਉਹ ਲੱਗਦੇ ਆਏ ਸੀ, ਇਹ ਪਹਿਲੀ ਵਾਰ ਹੈ ਕਿ IG rank ਦਾ ਅਧਿਕਾਰੀ ਸਿੱਟ ਦੀ ਅਗਵਾਈ ਕਰ ਰਿਹਾ।
ਸੋ ਉਹ ਜਦੋਂ ਸਿੱਟ ਦੀ ਅਗਵਾਈ ਸੌਂਪੀ ਵਰੁਣ ਸ਼ਰਮਾ ਨੂੰ, ਤੇ ਉਸ ਸਮੇਂ ਹੀ ਇਹ ਪ੍ਰਗਟਾਇਆ ਗਿਆ ਸੁਖਬੀਰ ਬਾਦਲ ਵਾਲੀ ਧਿਰ ਵੱਲੋਂ, akali dal ਬਾਦਲ ਧਿਰ ਵੱਲੋਂ, ਬਿਕਰਮ ਮਜੀਠੀਆ ਦੇ ਨੇੜਲਿਆਂ ਵੱਲੋਂ, ਖੁਦ ਬਿਕਰਮ ਮਜੀਠੀਆ ਵੱਲੋਂ ਕਿ ਵੀ ਇਹ ਤਾਂ ਲਾਇਆ ਜੀ ਤੋਂ ਆਪਣੇ ਹਿਸਾਬ ਨਾਲ ਕੰਮ ਕਰਾ ਸਕਣ। ਪਹਿਲੇ ਜਾਂ ਤਾਂ ਇਹਨਾਂ ਹਿਸਾਬ ਨਾਲ ਨਹੀਂ ਕੰਮ ਕਰ ਸਕੇ, ਹੈ ਨਾ, ਜਾਂ ਉਹਨਾਂ ਨੂੰ ਵਿੱਚੋਂ ਕੁਝ ਲੱਭਿਆ ਹੀ ਨਹੀਂ ਗਾ, ਇਸ ਲਈ ਅਗਲੇ ਕਹਿੰਦੇ ਆਪਾਂ ਆਪਣੀ ਸਰਵਿਸ ਬੁੱਕਾਂ ਨੂੰ ਖਰਾਬ ਕਰਨੀ ਆ। ਤੇ ਪਰ ਕਹਿੰਦੇ ਹੁਣ ਇਹ ਅਧਿਕਾਰੀ ਜਿਹੜਾ ਲਿਆਂਦਾ, ਇਹ ਹੇਠਲੇ ਰੈਂਕ ਦਾ ਤਾਂ ਲਿਆਂਦਾ ਕਿ ਦਬਾਅ ਬਣਾ ਕੇ ਆਪਣੀ ਮਰਜ਼ੀ ਕਰਾ ਸਕੇ। ਸੋ ਉਸੇ ਸਮੇਂ ਇਹ ਗੱਲਾਂ ਸੀਗੀਆਂ, ਪਰ ਹੁਣ ਇਸ ਡਰੱਗ ਤਸਕਰੀ ਮਾਮਲੇ 'ਚ ਬਿਲਕੁਲ ਸਿੱਟ ਦੀ ਤਬਦੀਲੀ ਦੇ ਨਾਲ ਇਹ ਮਾਮਲੇ 'ਚ ਵੀ ਤਬਦੀਲੀ ਆ ਗਈ ਕਿ ਵੀ ਸਰਚ ਵਾਰੰਟ ਲਈ ਮੰਗ ਹੋ ਗਈ ਤੇ 5 ਅਪ੍ਰੈਲ ਤੇ ਸੁਣਵਾਈ ਜਾਵੇ। ShiromaniAkali Dal ਦੇ ਆਗੂ ਬਿਕਰਮ ਸਿੰਘ ਮਜੀਠੀਆ ਦੇ ਡਰੱਗ ਤਸਕਰੀ ਨਾਲ ਜੁੜੇ ਮਾਮਲੇ 'ਚ ਉਸ ਸਮੇਂ ਨਵਾਂ ਮੋੜ ਆ ਗਿਆ, ਜਦੋਂ ਕਹਿੰਦੇ ਜੀ ਜਾਂਚ ਕਰ ਰਹੀ ਸਿੱਟ ਨੇ ਮੋਹਾਲੀ ਅਦਾਲਤ 'ਚ ਪਟੀਸ਼ਨ ਦਾਖਲ ਕੀਤੀ ਤੇ ਕਿਹਾ ਜੀ ਕਿ ਮਾਮਲਾ ਮਤਲਬ ਕਿ ਬਹੁਤ ਗੰਭੀਰ ਹੈ, ਇਸ ਲਈ ਸਾਨੂੰ ਸਰਚ ਵਾਰੰਟ ਚਾਹੀਦਾ। ਤੇ ਮਜੀਠੀਆ ਦੇ ਵਕੀਲਾਂ ਨੂੰ ਜਿਵੇਂ ਪਤਾ ਲੱਗਿਆ ਉਹ ਵੀ ਅਦਾਲਤ ਪਹੁੰਚ ਗਏ। ਉਹਨਾਂ ਨੇ ਕਿਹਾ ਵੀ ਕਿ SIT ਵੱਲੋਂ ਜਿਹੜੀ ਕਾਪੀ ਦਾਖਲ ਕੀਤੀ ਹੈ ਸਾਨੂੰ ਉਹਦੀ ਕਾਪੀ ਚਾਹੀਦੀ ਹੈ। ਮਜੀਠੀਆ ਦੇ ਵਕੀਲਾਂ ਨੇ ਨਾਲ ਹੀ ਕੋਰਟ ਨੂੰ ਪੁੱਛਿਆ ਕਿ ਕਿਹੜੀ ਜਗ੍ਹਾ ਦੀ ਤਲਾਸ਼ੀ ਲੈਣੀ, ਅਦਾਲਤ ਕੇ ਪੁੱਛ ਰਹੇ ਨੇ, ਸਾਨੂੰ ਦੱਸਿਆ ਜਾਵੇ ਤੇ ਇਸ ਦੀ ਜਾਣਕਾਰੀ ਸਾਨੂੰ ਉਪਲਬਧ ਕਰਾਈ ਜਾਵੇ। ਹਾਲਾਂਕਿ ਸਰਕਾਰ ਵੱਲੋਂ ਪੇਸ਼ ਵਕੀਲਾਂ ਨੇ ਕਿਹਾ ਜੀ ਇਹ ਗਲਤ ਹੈ ਜੀ, ਇਹ ਐਪਲੀਕੇਸ਼ਨ ਨਹੀਂ ਮੰਗ ਸਕਦੇ ਜੀ ਇੱਦਾਂ। ਚਲੋ ਕੁੱਲ ਮਿਲਾ ਕੇ ਇਸ ਮਾਮਲੇ ਦੇ ਉੱਤੇ ਹੁਣ ਅਗਲੀ ਸੁਣਵਾਈ 5 ਤਰੀਕ ਤੇ ਜਾ ਪਈ ਹੈ। 5 ਤਰੀਕ ਕਿਹੜਾ ਦੂਰ ਆ ਭਾਈ, ਅੱਜ 3 ਮੁੱਕ ਗਈ, ਭਲਕੇ ਨੂੰ 4 ਅਤੇ ਪਰਸੋਂ ਨੂੰ 5। ਸਟੇਟ ਕ੍ਰਾਈਮ ਬ੍ਰਾਂਚ 'ਚ ਦਰਜ ਹੈ ਮਾਮਲਾ ਮਜੀਠੀਆ ਦੇ ਖਿਲਾਫ। ਹਾਲਾਂਕਿ ਬਿਕਰਮ ਮਜੀਠੀਆ ਨੇ ਪਹਿਲਾਂ ਹੀ ਇੱਕ ਵੀਡੀਓ ਜਾਰੀ ਕਰਕੇ ਇਹ ਖਤਰਾ ਪ੍ਰਗਟਾਤਾ ਸੀਗਾ ਜਾਂ ਇੱਕ ਖਦਸ਼ਾ ਪ੍ਰਗਟਾਤਾ ਸੀ ਕਿ ਮੇਰੇ ਤੇ ਨਵਾਂ ਕੇਸ ਵੀ ਦਰਜ ਹੋ ਸਕਦਾ, ਉਹਨਾਂ ਦੇ ਘਰਾਂ ਦੀ ਜਾਂਚ ਵੀ ਹੋ ਸਕਦੀ ਹੈ, ਸਰਚ ਵਾਰੰਟ ਵੀ ਲੈ ਕੇ ਆ ਸਕਦਾ ਹੈ, ਕੋਈ ਨਵਾਂ ਕੇਸ ਵੀ ਹੋ ਸਕਦਾ। ਸੋ ਇਹ ਸਾਰੇ ਖਤਰੇ ਪਹਿਲੇ ਉਹਨਾਂ ਨੇ ਕਿਹਾ ਸੀਗਾ। ਆਪਾਂ ਜਿਵੇਂ ਗੱਲ ਕਰ ਚੁੱਕੇ ਹਾਂ ਕਿ 2022 ਦਾ ਕੇਸ ਹੈ, ਜਦੋਂ SIT ਵੱਲੋਂ 2022 'ਚ ਕੇਸ ਦਰਜ ਕੀਤਾ ਗਿਆ, ਖਾਸ ਕਰਕੇ ਭੋਲੇ ਵਾਲਾ ਮਾਮਲਾ ਜਦੋਂ ਸਾਹਮਣੇ, ਭੋਲਾ ਡਰੱਗ ਮਾਮਲਾ, ਉਹਦੇ ਵਿੱਚ 1 ਤੋਂ 10 ਤੱਕ FIR ਹੁੰਦੀਆਂ। ਉਹਨਾਂ FIR ਦੇ ਹਵਾਲੇ ਨਾਲ ਕੋਰਟ ਆਪਣਾ ਫੈਸਲਾ ਸੁਣਾ ਚੁੱਕੀ ਆ। ਫੈਸਲੇ ਹੋਣ ਤੋਂ ਬਾਅਦ ਮਜੀਠੀਆ ਨੂੰ ਨਾਮਜ਼ਦ ਕਰਨਾ ਕਹਿੰਦੇ ਸੰਭਵ ਨਹੀਂ ਗਾ। ਇਸ ਤੋਂ ਬਾਅਦ ਇਸੇ ਹਵਾਲੇ ਆਪਾਂ ਦੇਖਦੇ ਹਾਂ 2022 ਦੇ ਵਿੱਚ ਕਾਂਗਰਸ ਸਰਕਾਰ ਸਮੇਂ ਕੇਸ ਦਰਜ ਹੋਇਆ ਸੀਗਾ, ਤਾਂ ਜੇਲ੍ਹ ਵੀ ਗਏ ਸੀ। ਪਰ ਪੰਜਾਬ ਸਰਕਾਰ ਵੱਲੋਂ ਲਗਾਤਾਰ SIT 'ਚ ਬਦਲਾਅ ਆਉਂਦਾ ਗਿਆ ਤੇ ਹੁਣ ਪੰਜਵੀਂ SIT ਸਾਹਮਣੇ ਆਈ ਜਿਹੜੀ ਵਰੁਣ ਸ਼ਰਮਾ AIG rank ਦੇ ਅਧਿਕਾਰੀ। ਸੋ ਇੱਥੇ ਵੀ ਚਰਚਾ ਇਸ ਗੱਲ ਤੇ ਤੁਰਦੀ ਆ ਕਿ ਹੈੱਡ ਬਦਲੇ ਹੀ ਨਹੀਂ ਗਏ, ਹੈੱਡ ਦਾ ਰੈਂਕ ਵੀ ਘਟਾ ਦਿੱਤਾ ਗਿਆ। ਸੋ ਇਸ ਲਈ ਕੀ ਸਰਕਾਰ ਮਨਮਰਜ਼ੀ ਤੇ ਆਈ ਆ, ਕੀ ਇਹ ਸਿਰਫ ਸਰਚ ਵਾਰੰਟ ਤੱਕ ਗੱਲ ਜਾਣੀ ਆ ਜਾਂ ਇਹ ਗੱਲ ਗ੍ਰਿਫਤਾਰੀ ਤੱਕ ਜਾ ਸਕਦੀ ਹੈ? ਵੈਸੇ ਸੁਖਬੀਰ ਬਾਦਲ ਹੋਰੀ ਜਿਵੇਂ ਬਿਕਰਮ ਮਜੀਠੀਆ ਦੇ ਘਰੇ ਪਹੁੰਚੇ, ਜਿਵੇਂ akali dal ਬਾਦਲ ਧਿਰ ਜਿਹੜੀ ਕੱਲ੍ਹ ਤੱਕ ਕਹਿੰਦੀ ਸੀ ਕਿ ਬਿਕਰਮ ਮਜੀਠੀਆ ਨੇ ਤਾਂ ਜਥੇਦਾਰਾਂ ਦੇ ਮਾਮਲੇ 'ਚ, ਉਹ ਕਿਉਂਕਿ ਪ੍ਰੈਸ ਕਾਨਫਰੰਸ ਕਰਤੀ ਸੀ ਜਥੇਦਾਰਾਂ ਨੂੰ ਹਟਾਉਣ ਦੇ ਮਾਮਲੇ 'ਚ ਬਿਕਰਮ ਮਜੀਠੀਆ ਨੇ, ਤਦ akali dal ਬਾਦਲ ਧਿਰ ਨੇ ਕਾਰਜਕਾਰੀ ਪ੍ਰਧਾਨ ਬਲਵਿੰਦਰ ਸਿੰਘ ਭੂੰਦੜ ਦੀ ਅਗਵਾਈ 'ਚ ਪ੍ਰੈਸ ਬਿਆਨ ਜਾਰੀ ਕਰਕੇ ਕਹਿਤਾ ਸੀ ਕਿ ਬਿਕਰਮ ਮਜੀਠੀਆ ਨੇ ਸੁਖਬੀਰ ਬਾਦਲ ਦੀ ਪਿੱਠ 'ਚ ਛੁਰਾ ਮਾਰਿਆ।
ਸੋ ਇਹ ਸਿਕਿਉਰਿਟੀ ਹਟਾਉਣਾ, ਇਹ ਸਿੱਟ ਰਾਹੀਂ ਕਾਰਵਾਈ ਅੱਗੇ ਵਧਾਉਣਾ, ਇਹ ਸਾਰੇ ਮਾਮਲਿਆਂ ਨੇ ਸੁਖਬੀਰ ਤੇ ਬਿਕਰਮ ਮਜੀਠੀਆ ਨੂੰ ਵੀ ਮਿਲਾ ਦਿੱਤਾ, ਸੁਖਬੀਰ ਤੇ ਬਿਕਰਮ ਮਜੀਠੀਆ ਨੂੰ ਵੀ ਨੇੜੇ ਲਿਆ ਦਿੱਤਾ, ਸੁਖਬੀਰ ਤੇ ਬਿਕਰਮ ਮਜੀਠੀਆ ਨੂੰ ਵੀ ਇਕੱਠੇ ਬਿਠਾ ਦਿੱਤਾ। ਸੋ ਘਰੇ ਪਹੁੰਚੇ, ਟਵੀਟ ਵੀ ਕੀਤਾ। ਸੋ ਇਹ ਨੇੜਤਾ akali dal ਲਈ ਕਿੰਨੀ ਕੁ ਸਹਾਈ ਹੁੰਦੀ ਹੈ, ਇਹ ਤਾਂ ਆਉਣ ਵਾਲਾ ਸਮਾਂ ਤੈਅ ਕਰੇਗਾ। ਪਰ ਬਿਕਰਮ ਮਜੀਠੀਆ ਦਾ ਮਾਮਲਾ ਨਵਾਂ ਮੋੜ ਜ਼ਰੂਰ ਲੈ ਕੇ ਆਇਆ। ਚਲੋ ਗੱਲ ਆਪਾਂ ਨਵੇਂ ਮੋੜ ਦੀ ਕਰ ਰਹੇ ਹਾਂ। ਨਵਾਂ ਮੋੜ ਤਾਂ ਕਰਨਲ ਬਾਠ ਵਾਲੇ ਮਾਮਲੇ 'ਚ ਵੀ ਆ ਗਿਆ। ਕਰਨਲ ਬਾਠ, ਧਿਆਨ ਹੈ ਜੀ ਤੁਹਾਨੂੰ, ਪਟਿਆਲੇ ਦੇ ਵਿੱਚ ਜੋ ਘਟਨਾਕ੍ਰਮ ਵਾਪਰਿਆ, ਕਹਿੰਦੇ ਜੀ ਪੁਲਿਸ ਵਾਲੇ ਐਨਕਾਊਂਟਰ, ਸਫਲ ਐਨਕਾਊਂਟਰ ਤੋਂ ਬਾਅਦ ਡੀਐਸਪੀ ਦੀਆਂ ਫੀਤੀਆਂ ਲਵਾਉਣ ਦੇ ਚਾਅ 'ਚ ਕਹਿੰਦੇ ਇਸ ਕਦਰ ਰੰਗ ਬਦਲਿਆ ਖਾਕੀ ਦਾ ਕਿ ਚਲੋ ਜਿਹੜਾ ਆਊਗਾ ਟੱਕਰੂਗਾ, ਤੇ ਨਤੀਜਾ ਕਰਨਲ ਬਾਠ ਨਾਲ ਉਲਝ ਗਏ। ਕੁਝ ਤਰ੍ਹਾਂ ਕਹਿੰਦੀਆਂ ਕਰਨਲ ਬਾਠ ਗਲਤ ਸੀ ਜੀ, ਕੁਝ ਕਹਿੰਦੇ ਖਾ ਪੀ ਰਹੇ ਸੀ ਜੀ, ਕੁਝ ਕਹਿੰਦੇ ਵੀ ਇਹ ਜਾਣਬੁੱਝ ਕੇ ਬਾਅਦ 'ਚੋਂ ਬਦਨਾਮ ਕੀਤਾ ਜਾ ਰਿਹਾ ਜੀ, ਕੁਝ ਕਹਿੰਦੇ ਵੀ ਹੈ ਨਾ ਪੁਲਿਸ ਤੇ ਦੋਏ ਇੱਕੋ ਸਾਰ ਸੀਗੇ ਜੀ। ਜੋ ਮਰਜ਼ੀ ਹੋਵੇ, ਕਰਨਲ ਬਾਠ ਠੀਕ ਸੀ ਜਾਂ ਗਲਤ ਸੀ, ਪਰ ਪੰਜਾਬ ਪੁਲਿਸ ਦਾ ਆਪਣੇ ਸ਼ਹਿਰੀਆਂ ਨਾਲ, ਆਪਣੇ ਨਾਗਰਿਕਾਂ ਨਾਲ ਵਿਵਹਾਰ ਕਿਹੋ ਜਿਹਾ, ਉਹਦਾ ਇਹ ਚਿੱਤਰਨ ਹੈ। ਇਹ ਤਾਂ ਕਰਨਲ ਸੀ ਤਾਂ ਕਰਕੇ ਮੁੱਦਾ ਬਣ ਗਿਆ, ਤਾਂ ਕਰਕੇ ਨੋਟਿਸ 'ਚ ਆ ਗਿਆ, ਤਾਂ ਕਰਕੇ ਕਾਰਵਾਈ ਤੱਕ ਚਲਾ ਗਿਆ, ਤਦ ਕਰਕੇ ਦੇਸ਼ ਦਾ ਰੱਖਿਆ ਮੰਤਰੀ ਤੱਕ ਮੀਟਿੰਗਾਂ ਕਰਨ ਲੱਗ ਪਿਆ, ਫੌਜ ਸਾਹਮਣੇ ਆ ਗਈ, ਫੌਜ ਨਾਲ ਸੰਬੰਧਿਤ ਸੀ ਸਾਰਾ ਮਾਮਲਾ, ਹੈ ਨਾ। ਆਮ ਬੰਦੇ ਨਾਲ ਕੌਣ ਖੜਦਾ ਜਨਾਬ? ਨਿੱਤ ਦਿਨ ਚੌਂਕ, ਚੁਰਾਹਾ, ਗਲੀ, ਮੁਹੱਲਾ, ਪਿੰਡ, ਸ਼ਹਿਰ, ਪਤਾ ਨਹੀਂ ਥਾਣਿਆਂ ਤੱਕ ਲਿਜਾ ਕੇ ਪੁਲਿਸ ਕਿਹੋ ਜਿਹੀਆਂ ਵਧੀਕੀਆਂ ਕਰਦੀ ਆ। ਮੈਂ ਨਹੀਂ ਕਹਿੰਦਾ ਕਿ ਸਾਰੇ ਪੁਲਿਸ ਅਫਸਰ ਮਾੜੇ ਨੇ, ਪਰ ਸੱਚਾਈ ਹੈ ਕਿ ਸਾਰੇ ਚੰਗੇ ਵੀ ਨਹੀਂ। ਸੋ ਉਹ ਭੁਗਤ ਭੋਗੀ ਲੋਕ, ਉਹਨਾਂ ਦੀ ਕਿੱਥੇ ਸੁਣਵਾਈ ਹੁੰਦੀ ਆ। ਚਲੋ ਇਹ ਤਾਂ ਸ਼ੁਕਰ ਹੈ ਕਿ ਕਰਨਲ ਵਾਲਾ ਮਸਲਾ ਬਣ ਗਿਆ, ਤਾਂ ਕਰਕੇ ਪੰਜਾਬ ਪੁਲਿਸ ਦੇ ਪੂਰੇ ਬਾਇਓਡਾਟੇ ਦੀ ਚਰਚਾ ਹੋਣ ਤੁਰੀ। ਇੱਕ ਸਮੇਂ ਲੱਗਿਆ ਸੀ ਕਿ ਕਰਨਲ ਬਾਠ ਵਾਲੇ ਮਾਮਲੇ ਦੇ ਆਧਾਰ ਤੇ ਪੁਲਿਸ ਦੀ ਕਾਰਜਵਿਧਾ ਸੁਧਾਰਨ ਤੇ ਕੰਮ ਹੋਏਗਾ, ਪੁਲਿਸ ਦੀ ਕਾਰਜਸ਼ੈਲੀ ਦੀ ਨੂੰ ਦਰੁਸਤ ਕਰਨ ਤੇ ਕੰਮ ਹੋਏਗਾ। ਪਰ ਜਿੱਦਾਂ ਹੀ ਮਿਸਿਜ ਬਾਠ, ਕਰਨਲ ਸਾਹਿਬ ਦੀ ਧਰਮ ਪਤਨੀ, ਮੁੱਖ ਮੰਤਰੀ ਭਗਵੰਤ ਮਾਨ ਉਹਨਾਂ ਨੂੰ ਮੁਲਾਕਾਤ ਕਰਕੇ ਕਹਿੰਦੀ ਲੈ ਬਾਗੋ ਬਾਗ, ਇਨਸਾਫ ਤਾਂ ਮਿਲਿਆ ਖੜਾ ਵਾ, 6 ਵੱਜਣ ਤੋਂ, 6 ਵੱਜਣ ਤੋਂ ਪਹਿਲਾਂ ਉਹਨਾਂ ਦੇ ਪੀਏ ਦੀ ਘੰਟੀ ਵੱਜ ਜਾਣੀ। ਹੈਂ, ਉਹ ਤਾਂ ਸਲੂਟ ਹੈ ਮੇਰਾ ਤਾਂ ਉਹਨਾਂ ਨੂੰ, ਉਹ ਤਾਂ ਸਿਰ ਪਲੋਸਤਾ ਮੇਰਾ, ਕਹਿੰਦੇ ਤੂੰ ਪੰਜਾਬ ਦੀ ਹੋ ਥੋੜ੍ਹਾ, ਤੂੰ ਤਾਂ ਮੇਰੀ ਵੀ ਧੀ ਆ। ਤੇ ਜੀ ਕਹਿੰਦੇ ਉਹ ਉਮੀਦ ਦੂਏ ਦਿਨ ਦੇ 6 ਵਜੇ ਤੋਂ ਪਹਿਲਾਂ ਪਹਿਲਾਂ ਟੁੱਟ ਗਈ। ਕਹਿੰਦੇ ਭਾਈ ਕੱਲ੍ਹ ਵਾਲੇ 6 ਤੱਕ ਹੀ ਅੱਜ ਵਾਲੇ 6 ਹੀ ਵੱਜਣੇ, ਹੁਣ ਤਾਂ ਅਗਲੇ ਦਿਨ ਦੇ ਹੀ ਵੱਜ ਲਏ। ਸੋ ਇੰਨੇ 6 ਵੱਜ ਲਏ ਕਿ ਉੱਧਰੋਂ ਫੋਨ ਦੀ ਘੰਟੀ ਨਹੀਂ ਵੱਜੀ। ਉਹ ਕਹਿੰਦੇ ਉਲਟਾ ਅਸੀਂ ਫੋਨ ਕਰਦੇ, ਸਾਡਾ ਫੋਨ ਨਹੀਂ ਚੱਕਿਆ।
ਪਰ ਇਹ ਪਰਿਵਾਰ ਮੰਗ ਕਰ ਰਿਹਾ ਸੀਗਾ ਕਿ ਉਹਨਾਂ ਪੁਲਿਸ ਅਧਿਕਾਰੀਆਂ ਨੂੰ ਲਾਂਭੇ ਕੀਤਾ ਜਾਵੇ ਤੇ ਐਸਐਸਪੀ ਨੂੰ ਬਦਲਿਆ ਜਾਵੇ, ਨਾਨਕ ਸਿੰਘ ਹੋਰਾਂ ਨੂੰ, ਤੇ ਮਾਮਲਾ ਸੀਬੀਆਈ ਨੂੰ ਸੌਂਪਿਆ ਜਾਵੇ। ਪਰ ਪੰਜਾਬ ਸਰਕਾਰ ਨੇ ਕੋਈ ਪੱਲਾ ਨਹੀਂ ਫੜਾਇਆ। ਅਗਲੇ ਪਹਿਲਾਂ ਆਪਣੇ ਅਧਿਕਾਰੀਆਂ ਨੂੰ, ਮੁਲਾਜ਼ਮਾਂ ਨੂੰ ਵਿਭਾਗ ਪੱਧਰ ਤੇ ਬਚਾਉਣ ਦੀ ਕੋਸ਼ਿਸ਼ ਕਰਦੇ ਰਹੇ, ਫਿਰ ਸਰਕਾਰ ਪੱਧਰ ਤੇ ਬਚਾਉਣ ਦੀ ਕੋਸ਼ਿਸ਼ ਕਰਦੇ ਰਹੇ। ਜਦੋਂ ਕਿ ਅਗਲੇ ਕਹਿੰਦੇ ਅਸੀਂ ਤਾਂ ਸਸਪੈਂਡ ਕਰਤੇ ਤੇ ਕਾਰਵਾਈ ਤਾਂ ਪਾਤੀ, ਕਹਿੰਦੇ ਅਸੀਂ ਹੋਰ ਦੱਸੋ ਕੀ ਕਰੀਏ। 21 ਦਿਨ ਗੁਜ਼ਰ ਗਏ, 12 ਪੁਲਿਸ ਵਾਲੇ ਸਸਪੈਂਡ ਕਰਤੇ, ਹੈ ਨਾ, ਇਹਨਾਂ 'ਚ 5 ਇੰਸਪੈਕਟਰ ਵੀ ਸ਼ਾਮਲ, ਇਸ ਕਾਰਵਾਈ ਉਹ ਕਹਿੰਦੇ ਸਸਪੈਂਡ ਨਹੀਂ, ਬਰਖਾਸਤ ਕਰੋ ਤੇ ਐਸਐਸਪੀ ਨਾਨਕ ਸਿੰਘ ਦਾ ਤਬਾਦਲਾ ਕਰੋ। ਹੁਣ ਇਹ ਮੈਨੂੰ ਨਹੀਂ ਪਤਾ ਕਿ ਕਰਨਲ ਬਾਠ ਦੀ ਧਰਮ ਪਤਨੀ ਲਈ ਇਨਸਾਫ ਦੀ ਪਰਿਭਾਸ਼ਾ ਕੀ ਹੈ, ਕੀ ਤਬਾਦਲਾ ਮਾਮਲੇ ਦੀ ਜਾਂਚ ਸੀਬੀਆਈ ਨੂੰ ਇਹੀ ਇਨਸਾਫ ਹੈ? ਵੈਸੇ ਅੱਜ ਇਸ ਮਾਮਲੇ 'ਚ ਵੀ ਨਵਾਂ ਰੂਪ, ਨਵਾਂ ਰੰਗ, ਨਵਾਂ ਢੰਗ ਦੇਖਣ ਨੂੰ ਮਿਲਿਆ, ਜਦੋਂ ਇਹ ਫੈਸਲਾ ਹੋਇਆ ਕਿ ਕਰਨਲ ਬਾਠ ਵਾਲਾ ਕੇਸ ਪੰਜਾਬ ਪੁਲਿਸ ਨਹੀਂ, ਚੰਡੀਗੜ੍ਹ ਪੁਲਿਸ ਦੇਖੇਗੀ। ਜੀ ਹਾਂ, ਪੰਜਾਬ ਸਰਕਾਰ ਵੱਲੋਂ ਬਣਾਈ ਗਈ ਸਿੱਟ, ਜਿਹੜੀ ਸਬੂਤ ਵੀ ਇਕੱਠੇ ਕਰਨ ਲੱਗ ਪਈ ਸੀ, ਜਿਹੜੇ ਗਵਾਹਾਂ ਨਾਲ ਵੀ ਗੱਲ ਕਰਨ ਲੱਗ ਪਈ ਸੀ, ਜਿਹੜੇ ਦਸਤਾਵੇਜ਼ੀ ਤੌਰ ਦੇ ਉੱਤੇ ਵੀ ਕਾਗਜ਼ੀ ਕਾਰਵਾਈ ਪੂਰੀ ਕਰਨ ਲੱਗ ਪਈ ਸੀ, ਉਹ ਸਿੱਟ ਨੂੰ ਖਾਰਜ ਕਰ ਦਿੱਤਾ ਗਿਆ ਤੇ ਹਦਾਇਤ ਜਾਰੀ ਹੋ ਗਈ ਹੈ ਪੰਜਾਬ ਹਰਿਆਣਾ ਹਾਈ ਕੋਰਟ ਵੱਲੋਂ ਕਿ ਇਸ ਪੂਰੇ ਮਾਮਲੇ ਦੀ ਜਾਂਚ ਚੰਡੀਗੜ੍ਹ ਪੁਲਿਸ ਕਰੇਗੀ ਔਰ ਉਸ ਟੀਮ ਨੂੰ 4 ਮਹੀਨਿਆਂ ਦਾ ਸਮਾਂ ਹੈ, 4 ਮਹੀਨਿਆਂ 'ਚ ਆਪਣੀ ਰਿਪੋਰਟ ਦਰਜ ਕਰਾਏਗੀ। ਜੀ ਹਾਂ, ਪੰਜਾਬ ਪੁਲਿਸ ਦੀ ਪਟਿਆਲਾ ਵਿੱਚ ਆਰਮੀ ਕਰਨਲ ਪੁਸ਼ਪਿੰਦਰ ਬਾਠ ਨਾਲ ਕੁੱਟਮਾਰ ਦੇ ਮਾਮਲੇ 'ਚ ਕਹਿੰਦੇ ਪੰਜਾਬ ਤੇ ਹਰਿਆਣਾ ਹਾਈ ਕੋਰਟ ਨੇ ਚੰਡੀਗੜ੍ਹ ਪੁਲਿਸ ਨੂੰ ਜਾਂਚ ਸੌਂਪ ਦਿੱਤੀ। ਇਹ ਜਾਂਚ 4 ਮਹੀਨਿਆਂ 'ਚ ਪੂਰੀ ਕਰਨੀ ਹੋਏਗੀ। 3 ਦਿਨਾਂ ਵਿੱਚ ਨਵੀਂ ਜਾਂਚ ਟੀਮ ਬਣਾਉਣੀ ਹੋਏਗੀ, ਜਿਸ ਵਿੱਚ ਪੰਜਾਬ ਪੁਲਿਸ ਦਾ ਕੋਈ ਅਧਿਕਾਰੀ ਸ਼ਾਮਲ ਨਹੀਂ ਹੋਏਗਾ। ਹਾਂ, ਜਾਂਚ ਵਿੱਚ ਪੰਜਾਬ ਪੁਲਿਸ ਨੂੰ ਪੂਰਾ ਸਹਿਯੋਗ ਕਰਨਾ ਹੋਏਗਾ, ਇਹ ਲਾਜ਼ਮੀ ਹੋਏਗਾ। ਇਹਦਾ ਮਤਲਬ ਇਹ ਨਹੀਂਗਾ ਕਿ ਤੁਸੀਂ ਜਾਂਚ ਸ਼ਾਮਲ ਨਹੀਂ, ਤੁਸੀਂ ਸਾਥ ਨਹੀਂ ਦਿਓਗੇ, ਸਾਥ ਤੁਹਾਨੂੰ ਦੇਣਾ ਪਊ। ਸੋ ਇਹਦੇ ਲਈ ਕਹਿੰਦੇ ਕੰਮ ਕਰਨਾ ਪਊ। ਇਸ ਮਾਮਲੇ 'ਚ ਪੰਜਾਬ ਪੁਲਿਸ ਨੇ ਜਿਹੜੀ ਸਿੱਟ ਗਠਿਤ ਕੀਤੀ ਸੀ, ਸਥਾਪਿਤ ਕੀਤੀ ਸੀ, ਉਹ ਸਬੂਤ ਵੀ ਇਕੱਠੇ ਕਰ, ਜਿਵੇਂ ਆਪਾਂ ਗੱਲ ਕੀਤੀ ਆ, ਪਰ ਉਸ ਨੂੰ ਪੰਜਾਬ ਹਰਿਆਣਾ ਹਾਈ ਕੋਰਟ ਨੇ ਹੁਣ ਖਾਰਜ ਕਰਤਾ ਤੇ ਕਿਹਾ ਜੀ ਸਾਰਾ ਕੰਮ ਇੱਧਰ, ਕਿਉਂਕਿ ਜਦੋਂ ਪਰਿਵਾਰ ਦੀ ਮੰਗ ਤਾਂ ਕਰਨਲ ਬਾਠ ਦੀ ਪਟੀਸ਼ਨ ਤਾਂ ਸੀਬੀਆਈ ਦੀ ਮੰਗ ਵਾਲੀ ਸੀ, ਪਰ ਉਹਨੇ ਚੰਡੀਗੜ੍ਹ ਪੁਲਿਸ ਨੂੰ ਜਾਂਚ ਮਿਲਣ ਤੋਂ ਬਾਅਦ ਵੀ ਕਰਨਲ ਬਾਠ ਦੀ ਧਰਮ ਪਤਨੀ ਨੇ ਭਰੋਸਾ ਪ੍ਰਗਟਾਇਆ ਕਿ ਸ਼ੁਕਰੀਆ। ਜਸਵਿੰਦਰ ਕੌਰ ਬਾਠ ਨੇ ਕਿਹਾ ਕਿ ਧੰਨਵਾਦ, ਸਾਨੂੰ ਉਮੀਦ ਹੈ ਕਿ ਸਾਨੂੰ ਇੱਧਰ ਨੂੰ 4 ਮਹੀਨਿਆਂ 'ਚ ਇਨਸਾਫ ਮਿਲੂਗਾ। ਪਰ ਉਹਨਾਂ ਨੇ ਇੱਕ ਬੰਦਾ ਵੀ ਫੜ ਲਿਆ, ਕਹਿੰਦੇ ਜੀ ਆਹ ਬੰਦਾ ਸਾਡੀ ਰੇਕੀ ਕਰੀ ਜਾਂਦਾ, ਸਾਡੇ ਮਗਰ ਆਉਂਦਾ ਹੈ, ਕਦੇ ਵੀਡੀਓ ਬਣਾਉਂਦਾ ਹੈ, ਕਦੇ ਕੁਛ ਕਿਸੇ ਨੂੰ ਇਨਫੋਰਮ ਕਰਦਾ ਹੈ, ਕਦੇ ਕਿਸੇ ਨੂੰ ਭੇਜ ਕੇ ਕੋਈ ਡਿਲੀਟ ਕਰਦਾ, ਕਿ ਜੀ ਰੇਕੀ ਕਰਦਾ। ਹੁਣ ਉਹਦੇ ਬਾਰੇ ਵੀ ਬੁਲਾਉਣਾ ਪੁਲਿਸ ਨੂੰ ਪੈਂਦਾ, ਫੜਾਉਣਾ ਪੁਲਿਸ ਨੂੰ ਪੈਂਦਾ। ਹੁਣ ਪਤਾ ਨਹੀਂ ਭਾਈ ਰੇਕੀ ਅਗਲਾ ਪੁਲਿਸ ਦੀ ਉਹ ਕਰ ਰਿਹਾ ਹੋਵੇ ਤੇ ਪੁਲਿਸ ਨੂੰ ਤੁਸੀਂ ਫੜਾਉਣਾ। ਮਤਲਬ ਇਹ ਕਮਾਲ ਦੀ ਗੱਲ ਹੈ ਕਿ ਜਿਹੜੀ ਧਿਰ ਖਿਲਾਫ ਲੜਾਈ ਹੈ, ਉਸੇ ਧਿਰ ਤੋਂ ਹੀ ਸਾਡੀ ਇਨਸਾਫ ਦੀ ਆਸ ਵੀ ਹੈ, ਬੇਸ਼ੱਕ ਹੁਣ ਪੁਲਿਸ ਪੰਜਾਬ ਦੀ ਨਾ ਹੋ ਕੇ ਚੰਡੀਗੜ੍ਹ ਦੀ ਹੈ। ਤੇ ਦੇਖਦੇ ਹਾਂ ਜੀ ਕਰਨਲ ਬਾਠ ਵਾਲਾ ਮਾਮਲਾ ਕਿੱਧਰ ਨੂੰ ਜਾਂਦਾ। ਪਰ ਜਿੱਥੋਂ ਇਹ ਮਾਮਲਾ ਜਨਮ ਲੈਂਦਾ ਹੈ, ਜਿੱਥੋਂ ਇਹ ਘਟਨਾ ਜਨਮ ਲੈਂਦੀ ਹੈ, ਉਹ ਹੈ ਜੀ ਐਨਕਾਊਂਟਰ। ਕਿ ਇੱਕ ਅਗਵਾ ਬੱਚੇ ਨੂੰ ਅਗਵਾ ਕਰਨ ਵਾਲੇ ਦਾ ਐਨਕਾਊਂਟਰ ਕਰਕੇ ਪੁਲਿਸ ਵਾਲੇ ਪਰਤ ਰਹੇ ਸੀ, ਗੱਡੀ ਖੜਾਉਣ ਨੂੰ ਲੈ ਕੇ, ਪਾਰਕਿੰਗ ਨੂੰ ਲੈ ਕੇ, ਢਾਬੇ ਦੇ ਉੱਤੇ ਤਕਰਾਰ, ਤਕਰਾਰ ਤੋਂ ਬਹਿਸ, ਬਹਿਸ ਤੋਂ ਮੁੱਕੇਬਾਜ਼ੀ ਤੇ ਮੁੱਕੇਬਾਜ਼ੀ ਤੋਂ ਇਸ ਘਟਨਾ ਤੱਕ ਮਾਮਲਾ ਪਹੁੰਚਿਆ। ਤੇ ਕਹਿੰਦੇ ਧਮਕੀ ਦੇਣ, ਇਹ ਕਰਨਲ ਬਾਠ ਹੋਰਾਂ ਦੀ ਹੈ, ਨਾ ਤੁਸੀਂ ਉੱਥੇ ਨਾ ਆਪਾਂ ਉੱਥੇ। ਹੈਂ, ਕਹਿੰਦੇ ਜੀ ਕਰਨਲ ਬਾਠ ਕਹਿੰਦੇ ਵੀ ਇਹ ਵੀ ਧਮਕੀ ਦਿੱਤੀ, ਤੈਨੂੰ ਪਤਾ ਨਹੀਂ ਸੀ ਐਨਕਾਊਂਟਰ ਕਰਕੇ ਆਏ। ਚਲੋ, ਜੁਪਿੰਦਰਜੀਤ ਹੋਰੀ ਦਾ ਟ੍ਰਿਬਿਊਨ ਦੇ ਸੀਨੀਅਰ ਪੱਤਰਕਾਰ ਨੇ। ਉਹ ਜੁਪਿੰਦਰਜੀਤ ਜਿਨ੍ਹਾਂ ਨੇ ਕਿਸਾਨ ਅੰਦੋਲਨ ਦੇ ਵਿੱਚ ਇੱਕ ਵਾਰ ਹਿੱਲ ਰਹੇ ਅੰਦੋਲਨ ਨੂੰ ਇਸ ਤਰ੍ਹਾਂ ਵੱਡਾ ਸਹਾਰਾ ਦਿੱਤਾ ਸੀ, ਜਦੋਂ ਉਹਨਾਂ ਨੇ ਉਹ ਧਿਰਾਂ ਉਜਾਗਰ ਕਰਤੀਆਂ ਸੀ ਜਿਹੜੀਆਂ ਆਹ ਦੇਖ ਲਓ ਭਾਈ ਤੋਮਰ ਦੇ ਘਰੇ ਰੋਟੀ ਕਿਹੜੀਆਂ ਕਿਹੜੀਆਂ ਖਾ ਕੇ ਆਉਂਦੀਆਂ ਤੇ ਦਿਖਾਉਂਦੀਆਂ ਇਹ ਹੈ ਕਿ ਅਸੀਂ ਅੰਦੋਲਨ ਨਾਲ। ਸੋ ਉਸ ਤੋਂ ਬਾਅਦ ਕਹਾਣੀ ਫਿਰ ਟਰੈਕ ਤੇ ਆ ਗਈ ਸੀ ਕਾਫੀ ਹੱਦ ਤੱਕ, ਨਹੀਂ ਤਾਂ ਜਥੇਬੰਦੀਆਂ ਲਈ ਮੁਸ਼ਕਲ ਖੜ੍ਹੀ ਹੋ ਸਕਦੀ ਸੀ, ਆਵਾਮ ਲਈ, ਹੈ ਨਾ, ਦੇਸ਼ ਦੇ ਕਿਸਾਨਾਂ ਲਈ ਮੁਸ਼ਕਲ ਖੜ੍ਹੀ ਹੋ ਸਕਦੀ ਸੀ। ਸੋ ਇਸ ਲਈ ਉਹ ਜੁਪਿੰਦਰਜੀਤ ਦੀ ਇੱਕ ਸਟੋਰੀ ਫੇਰ ਚਰਚਾ 'ਚ। ਜੁਪਿੰਦਰਜੀਤ ਦੀ ਸਟੋਰੀ ਦੱਸਦੀ ਹੈ, ਉਹਦੀ ਖੋਜ ਪੱਤਰਕਾਰਤਾ ਦੱਸਦੀ ਹੈ ਕਿ ਪੰਜਾਬ 'ਚ ਹਰ ਦੂਜੇ ਦਿਨ ਇੱਕ ਐਨਕਾਊਂਟਰ ਹੋ ਰਿਹਾ, ਹਰ 2 ਦਿਨਾਂ 'ਚ ਇੱਕ ਐਨਕਾਊਂਟਰ। ਇਹ ਐਨਕਾਊਂਟਰ ਪਿਛਲੇ 90 ਦਿਨਾਂ 'ਚ 41 ਦੇ ਪਾਰ ਹੈ। ਤੇ ਇੱਥੇ ਅੰਦਾਜ਼ਾ ਲਾ ਲਓ ਕੀ ਸਥਿਤੀ। 2 ਮਹੀਨਿਆਂ 'ਚ 40 ਤੋਂ ਵੱਧ ਐਨਕਾਊਂਟਰ। ਵੈਸੇ ਅੱਗੇ ਪਿੱਛੇ ਵਾਲੇ ਦਿਨ ਜੇ ਹੋਰ ਅਗਾਂਹ ਵਾਧਾ ਕਰ ਲਓ ਤਾਂ 2 ਐਨਕਾਊਂਟਰ 'ਚ ਮੌਤਾਂ ਨੇ ਤੇ 45 ਦੀਆਂ ਲੱਤਾਂ 'ਚ, ਗਿੱਟਿਆਂ 'ਚ, ਗੋਡਿਆਂ 'ਚ ਗੋਲੀਆਂ ਵੱਜ। ਸਵਾਲ ਇਹ ਨਹੀਂਗਾ ਕਿ ਪੰਜਾਬ ਇਹ ਨਹੀਂ ਚਾਹੁੰਦਾ ਕਿ ਤੁਸੀਂ ਗੈਂਗਸਟਰਾਂ ਖਿਲਾਫ ਕਾਰਵਾਈ ਨਾ ਕਰੋ। ਸਵਾਲ ਇਹ ਨਹੀਂਗਾ ਕਿ ਪੰਜਾਬ ਇਹ ਨਹੀਂ ਚਾਹੁੰਦਾ ਕਿ ਤੁਸੀਂ ਨਸ਼ਿਆਂ ਵਾਲੇ ਖਿਲਾਫ ਕਰੋ। ਨਸ਼ਿਆਂ ਵਾਲੇ ਦੇ ਖਿਲਾਫ ਸਖਤ ਕਾਰਵਾਈ ਕਰੋ, ਉਹਨਾਂ ਦਾ ਚਲਾਨ ਅਜਿਹਾ ਬਣਾਓ ਕਿ ਤੁਸੀਂ ਉਸ ਦੇ ਉੱਤੇ ਮਜ਼ਬੂਤੀ ਨਾਲ ਖੜ੍ਹ ਸਕੋ, ਨਾ ਕਿ ਘਰ ਢਾਹ ਕੇ ਫੋਕੀ ਕਾਰਵਾਈ ਦਿਖਾਓ। ਇਹ ਅਦਾਲਤ ਦਾ ਫੈਸਲਾ ਹੁੰਦਾ ਕਿ ਕਿਹਦਾ ਘਰ ਢਾਉਣਾ ਹੈ, ਕਿਹਦਾ ਘਰ ਸੀਲ ਕਰਨਾ ਹੈ, ਕਿਹਦਾ ਘਰ ਸੇਲ ਕਰਨਾ ਹੈ, ਕਿਸ ਨੂੰ ਕਿੰਨੀ ਸਜ਼ਾ ਦੇਣੀ ਹੈ। ਇਹ ਫੈਸਲਾ ਪੁਲਿਸ ਕਾਹਤੋਂ ਕਰਨ ਲੱਗੀ, ਸਰਕਾਰ ਕਾਹਤੋਂ ਕਰਨ ਲੱਗੀ? ਉਸੇ ਤਰ੍ਹਾਂ ਐਨਕਾਊਂਟਰ ਵਾਲਾ ਮਸਲਾ ਲਗਭਗ ਅਚਾਨਕ ਤੇਜ਼ੀ ਆਈ ਇਹਨਾਂ ਮਾਮਲਿਆਂ 'ਚ, ਔਰ ਇੱਕ ਸਾਰ ਦੇ ਮਾਮਲਿਆਂ 'ਚ ਤੇਜ਼ੀ ਆਈ ਕਿ ਲਓ ਜੀ ਉਹ ਫੜਿਆ ਸੀ ਗੈਂਗਸਟਰ ਜੀ, ਉਹ ਤੋਂ ਹਥਿਆਰ ਬਰਾਮਦ ਕਰਨਾ ਸੀ, ਉਹਨੇ ਮਾਲ ਜਿੱਥੇ ਲੁਕੋਇਆ ਸੀ ਉਹ ਬਰਾਮਦ ਕਰਨਾ ਸੀ। ਪੁਲਿਸ ਜਦੋਂ ਉੱਥੇ ਲੈ ਕੇ ਗਈ ਜੀ, ਉਹਨੇ ਮੌਕਾ ਭਾਲ ਕੇ ਜੀ, ਹੈ ਨਾ, ਪੁਲਿਸ ਦੀ ਉਸ ਟੁਕੜੀ ਦੇ ਇੱਕ ਅਫਸਰ ਤੋਂ, ਇੱਕ ਅਧਿਕਾਰੀ ਤੋਂ ਉਹਦੀ ਸਰਵਿਸ ਰਿਵਾਲਵਰ ਖੋਹ ਲਈ ਜੀ ਤੇ ਉਹਦੇ ਨਾਲ ਵਾਰ ਕਰਨ ਦੀ ਕੋਸ਼ਿਸ਼ ਕੀਤੀ। ਉਹਨੂੰ ਕਿਹਾ ਜੀ ਪਹਿਲਾਂ ਸੁੱਟ ਦੇ, ਉਹਨੇ ਨਹੀਂ ਸੁੱਟਿਆ ਜੀ, ਫਿਰ ਜਵਾਬੀ ਕਾਰਵਾਈ ਹੋਈ, ਉਹ 'ਚ ਐਨਕਾਊਂਟਰ ਹੋ ਗਿਆ ਜੀ। ਤੇ ਵੈਸੇ ਕਹਿੰਦੇ ਜੀ ਅਸੀਂ ਤਾਂ ਫੜਨ ਲਈ ਉਹ ਕਾਰਵਾਈ ਕੀਤੀ ਆ, ਲੱਤ 'ਚ ਗੋਲੀ ਮਾਰੀ। ਇਹ ਲੱਤਾਂ 'ਚ ਗੋਲੀਆਂ ਵੱਜ ਰਹੀਆਂ।
ਕੀ ਇਹ ਇਨਸਾਫ ਦਾ ਪੈਮਾਨਾ ਇਹ ਹੈ? ਕੀ ਇਹ ਪੁਲਿਸ ਦੀ ਕਮਜ਼ੋਰੀ ਹੈ ਜਾਂ ਤਾਕਤ? ਕਿ ਵੱਡੀ ਗਿਣਤੀ 'ਚ ਤੁਸੀਂ ਤੰਤਰ ਜੰਤਰ ਨਾਲ ਜਾਂਦੇ ਹੋ ਤੇ ਇੱਕ ਤੁਹਾਡੀ ਹਿਰਾਸਤ 'ਚ ਬੰਦਾ ਹੀ ਭੱਜਣ ਦੀ ਵੀ ਕੋਸ਼ਿਸ਼ ਕਰਦਾ ਤੇ ਹਥਿਆਰ ਵੀ ਲੈ ਕੇ ਤੁਹਾਡੇ ਤੇ ਵਾਰ ਕਰਦਾ। ਸੋ ਉਸ ਨੂੰ ਜਪਿੰਦਰ ਜੀ ਦੱਸਦੇ ਨੇ ਕਿ ਬਕਾਇਦਾ ਤੌਰ ਤੇ ਜਨਵਰੀ 2025 ਤੋਂ ਲੈ ਕੇ 31 ਮਾਰਚ 2025 ਤੱਕ, ਜਨਵਰੀ, ਫਰਵਰੀ, ਮਾਰਚ, 3 ਮਹੀਨਿਆਂ ਦੇ ਦਰਮਿਆਨ ਹੀ 41 ਇਨਕਾਊਂਟਰ ਦੀਆਂ ਖਬਰਾਂ ਨੇ, 41 ਇਨਕਾਊਂਟਰ ਦੇ ਮਾਮਲੇ ਨੇ। ਇਹ ਤੋਂ ਇਲਾਵਾ ਜੇਕਰ ਤੁਸੀਂ ਦੇਖੋਗੇ, ਅਗਾਂਹ ਪਿਛਾਂਹ ਵਾਲੇ ਜੋੜ ਘਟਾ ਕਰ ਲਓਗੇ, ਤਾਂ ਕਹਿੰਦੇ ਚਾਹੇ ਅੰਮ੍ਰਿਤਸਰ 'ਚ ਕਤਲ ਵਾਲੇ ਮਾਮਲੇ ਦੇ ਇੱਕ ਮੁਲਜ਼ਮ ਤੇ ਫਿਰ ਪਟਿਆਲਾ 'ਚ ਅਗਵਾ ਕਰ ਦੀ ਪੁਲਿਸ ਗੋਲੀਬਾਰੀ 'ਚ ਮੌਤ, ਇਹ ਦੋ ਮੌਤਾਂ ਵੀ ਨੇ। ਸੋ ਇੰਜ ਲਗਭਗ 47 ਦੇ ਗੇੜ 'ਚ ਮਾਮਲੇ ਸਾਹਮਣੇ ਆਉਂਦੇ ਨੇ ਜਿਹੜੇ 90 ਪਲੱਸ ਦਿਨਾਂ ਦੇ, ਮਤਲਬ 3 3.5 ਮਹੀਨਿਆਂ ਦੇ ਚੱਲੇ, ਜਦੋਂ ਕਿ ਪਿਛਲੇ ਪੂਰੇ ਇੱਕ ਵਰ੍ਹੇ 'ਚ ਅਜਿਹੀਆਂ ਖਬਰਾਂ 64 ਦੇ ਕਰੀਬ ਆਈਆਂ। ਮਤਲਬ ਜੇ ਹੁਣ ਮਹੀਨੇ 2 ਮਹੀਨੇ ਬਾਅਦ ਕੋਈ ਖਬਰ ਆ ਜਾਵੇ ਤਾਂ ਅਗਲਾ ਕਹਿੰਦਾ ਚਲੋ ਜੀ ਹੋ ਗਿਆ, ਭੱਜਣ ਦੀ ਕੋਸ਼ਿਸ਼ ਕੀਤੀ ਹੋਊ, ਹੈ ਨਾ, ਜਾਂ ਜੀ ਆਹਮੋ ਸਾਹਮਣਾ ਹੋ ਗਿਆ, ਟਕਰਾਅ ਹੋ ਗਿਆ, ਕਿਉਂਕਿ ਸਿੱਧੂ ਮੂਸੇ ਵਾਲੀ ਘਟਨਾ ਤੋਂ ਬਾਅਦ ਵੀ ਕਈ ਥਾਵਾਂ ਤੇ ਇਨਕਾਊਂਟਰ ਦੇ ਪਹਿਲੂ ਆਉਂਦੇ ਰਹੇ ਨੇ। ਸੋ ਹੁਣ ਇਸ ਤਰ੍ਹਾਂ ਦਾ ਵਰਤਾਰਾ ਕਿ ਗ੍ਰਿਫਤ ਦੇ ਵਿੱਚ ਇਨਕਾਊਂਟਰ, ਇਸ ਨੇ ਸਵਾਲ ਖੜ੍ਹਾ ਕੀਤਾ ਕਿ ਕੀ ਪੁਲਿਸ ਰਾਜ ਕੰਨੀ ਵਧਿਆ ਜਾ ਰਿਹਾ, ਕਿਉਂਕਿ ਸੱਤਾ ਜਦੋਂ ਪੁਲਿਸ ਨੂੰ ਤਾਕਤ ਸੌਂਪਦੀ ਆ ਤੇ ਫਿਰ ਉਹਦੀ ਦੁਰਵਰਤੋਂ ਦਾ ਖਤਰਾ ਵੱਧ ਜਾਂਦਾ। ਤੇ ਐਡਵੋਕੇਟ ਨਵਕਰਨ ਸਿੰਘ ਹੋਰੀ ਇਸ ਮਸਲੇ ਤੇ ਆਪਣੀ ਗੱਲ ਕਰਦਿਆਂ ਕਹਿ ਰਹੇ ਸੀ ਕਿ ਇਹ ਖਤਰਨਾਕ ਰੁਝਾਨ ਹੈ ਕਿ ਕਾਨੂੰਨ ਨੂੰ ਆਪਣੇ ਹੱਥ 'ਚ ਲੈ ਕੇ, ਮਤਲਬ ਕਾਨੂੰਨ ਦੀ ਜਿਹਨੇ ਰੱਖਿਆ ਕਰਨੀ ਉਹੀ ਕਾਨੂੰਨ ਤਾਂ ਨਹੀਂ ਤੋੜ ਰਿਹਾ, ਇਹਦੇ ਉੱਤੇ ਨਜ਼ਰ ਕਿਹਨੇ ਰੱਖਣੀ ਹੈ? ਸਰਕਾਰਾਂ ਨੇ। ਤੇ ਜੇ ਸਰਕਾਰ ਇਹ ਪਿੱਠ ਥਾਪੜਦੀ ਆ ਕਿ ਸਾਡਾ ਹੀ ਥਾਪੜਿਆ ਹੋਇਆ ਬੁਲਡੋਜ਼ਰ ਕਲਚਰ ਹੈ, ਸਾਡਾ ਹੀ ਥਾਪੜਿਆ ਹੋਇਆ ਇਨਕਾਊਂਟਰ ਕਲਚਰ ਹੈ, ਤੇ ਫਿਰ ਪੰਜਾਬ ਕਿੱਧਰ ਨੂੰ ਜਾਊ? ਸੋ ਇਹ ਨੌਜਵਾਨੀ ਜੇ ਭਟਕੀ ਆ, ਇਸ ਨੂੰ ਲੀਹ ਤੇ ਲਿਆਉਣ ਦੀ ਯੋਜਨਾ ਤੁਹਾਡੇ ਕੋਲ ਨਹੀਂ ਆ, ਤਾਂ ਤੁਸੀਂ ਇਨਕਾਊਂਟਰ ਵਾਲੀ ਤੇ ਬੁਲਡੋਜ਼ਰ ਕਲਚਰ ਵਾਲੀ ਯੋਜਨਾ ਤੇ ਕੰਮ ਕਰੋਗੇ, ਇਹ ਸਵਾਲ ਵੱਡਾ। ਸੋ ਇਸ ਪਹਿਲੂ ਦੇ ਉੱਤੇ ਗੌਰ ਕਰਨੀ ਜ਼ਰੂਰ ਬਣਦੀ ਹੈ। ਤੇ ਪੁਲਿਸ ਦਾਅਵਾ ਭਰਦੀ ਹੈ ਕਿ ਜੀ ਕੱਲੀ ਕੱਲੀ ਗੋਲੀ ਦਾ ਹਿਸਾਬ ਦੇਣਾ ਪੈਂਦਾ। ਪੰਜਾਬ ਨੂੰ ਯਾਦ ਹੈ ਜਨਾਬ, ਬਾਦਲ ਤੇ ਜਦੋਂ ਬਾਦਲਾਂ ਦਾ ਰਾਜ ਸੀ, ਅਕਾਲੀ ਬੀਜੇਪੀ ਦਾ ਰਾਜ ਸੀ, ਉਹਦੇ ਵਿੱਚ ਬੇਅਦਬੀਆਂ ਜਦੋਂ ਵਾਪਰੀਆਂ ਤੇ ਤਦ ਅਣਪਛਾਤੀ ਪੁਲਿਸ, ਅਣਪਛਾਤੀ ਗੋਲੀ, ਅਣਪਛਾਤੀ ਹਥਿਆਰ। ਕਮਾਲ ਆ ਜਨਾਬ, ਪੁਲਿਸ ਵਾਲੇ ਵੀ ਅਣਪਛਾਤੇ ਹੁੰਦੇ ਨੇ, ਔਨ ਡਿਊਟੀ ਵੀ ਬੰਦੇ ਅਣਪਛਾਤੇ ਹੁੰਦੇ ਨੇ। ਪਟਿਆਲੇ ਵਾਲੇ ਮਾਮਲੇ 'ਚ ਇੱਕ ਵਾਰ ਵੀ ਅਣਪਛਾਤੇ ਤਰ੍ਹਾਂ ਦੀ ਰਿਪੋਰਟ ਲਿਖੀ ਜਾ ਰਹੀ ਸੀ। ਤੇ ਜਨਾਬ ਚੱਕ ਲਓ ਸੌਹਾਂ ਕਿ ਪੰਜਾਬ 'ਚੋਂ ਚਿੱਟਾ ਮੁਕਾਉਣਾ, ਪੰਜਾਬ ਦੀ ਮਿੱਟੀ ਦੀ ਸਹੁੰ ਖਾ ਕੇ ਕੇਜਰੀਵਾਲ ਜੀ, ਮੈਂ ਪੰਜਾਬ ਦਾ ਸੱਚਾ ਪੁੱਤ। ਭਰਾਵਾ ਦਿੱਲੀ ਨੇ ਮੁੱਖ ਮੰਤਰੀ ਬਣਾਇਆ, ਦਿੱਲੀ ਦੇ ਸੱਚੇ ਪੁੱਤ ਬਣੋ। ਹਰਿਆਣੇ 'ਚ ਜੰਮੇ ਹਰਿਆਣੇ ਦੇ ਸੱਚੇ ਪੁੱਤ ਬਣੋ। ਜਿਹੜੇ ਨੌਕਰੀ ਕਰਦੇ ਨੇ ਉਹ ਜਿਸ ਸੂਬੇ ਜਾ ਕੇ ਉੱਥੇ ਦੇ ਸੱਚੇ ਪੁੱਤ ਬਣੋ। ਪੰਜਾਬ ਦੇ ਸੱਚੇ ਪੁੱਤ ਬਣਨ ਦੀ ਬੜੀ ਗੱਲ। ਤੇ ਸਹੁੰ ਵੀ ਸਾਡੀ ਉਹ ਮਿੱਟੀ ਦੀ ਚੱਕੋਗੇ, ਜੇ ਕੱਲ੍ਹ ਨੂੰ ਝੂਠੀ ਹੋ ਜਾਵੇ ਤਾਂ ਵੀ ਅਸੀਂ ਕਮਾਲ ਹੈ ਜਨਾਬ। ਸਹੁੰ ਤਾਂ ਕੈਪਟਨ ਅਮਰਿੰਦਰ ਸਿੰਘ ਨੇ ਵੀ ਚੱਕੀ ਸੀ, ਗੁਰੂ ਘਰ ਕੰਨੀ ਨੂੰ ਹੱਥ ਮੂੰਹ ਕਰਕੇ ਗੁਟਕਾ ਸਾਹਿਬ ਤੇ ਹੱਥ ਧਰ ਕੇ 4 ਹਫ਼ਤਿਆਂ 'ਚ ਤੇ ਨਸ਼ੇ ਦਾ ਲੱਕ ਤੋੜਤਾ ਜੀ, ਮੈਂ ਇੰਨੇ ਪਰਚੇ ਕਰਤੇ, ਇੰਨੇ ਅੰਦਰ ਕਰਤੇ, ਉਹੀ ਅੰਕੜੇ ਦਿਖਾਈ ਜਾਂਦੇ। ਸੋ ਬਹੁਤ ਗੌਰ ਕਰਨ ਵਾਲੀ ਗੱਲ ਹੈ ਕਿ ਇੱਕ ਪਾਸੇ ਕਰਨਲ ਬਾਠ ਵਾਲਾ ਮਾਮਲਾ ਪੰਜਾਬ ਪੁਲਿਸ ਤੋਂ ਲੈ ਕੇ ਚੰਡੀਗੜ੍ਹ ਪੁਲਿਸ ਨੂੰ ਦੇ ਦਿੱਤਾ ਗਿਆ ਤੇ ਦੂਏ ਪਾਸੇ ਰਿਪੋਰਟਾਂ ਦਮ ਭਰਦੀਆਂ ਨੇ ਕਿ ਪੰਜਾਬ 'ਚ ਹਰ ਦੂਜੇ ਦਿਨ ਇੱਕ ਐਨਕਾਊਂਟਰ। ਜਾਂਦੇ ਜਾਂਦੇ ਗੱਲ ਆਪਾਂ ਵਕਫ ਬਿੱਲ ਦੀ ਜ਼ਰੂਰ ਕਰੀਏ। ਵੈਸੇ ਅੱਜ ਪੰਜਾਬ ਕੈਬਨਿਟ ਦੀ ਬੈਠਕ ਵੀ ਸੀ, ਬੈਠਕ 'ਚ ਵੀ ਕਹਿੰਦੇ ਖਾਸਾ ਕੁਛ ਅਸੀਂ ਕਰ ਲਿਆ ਜੀ, ਤੀਰਥ ਯਾਤਰਾ ਯੋਜਨਾ ਨੂੰ ਮਨਜ਼ੂਰੀ ਦੇ ਦਿੱਤੀ ਜੀ, ਹੁਣ ਜੀ 50 ਸਾਲ ਜਾਂ 50 ਸਾਲ ਉੱਪਰ ਵਾਲੇ ਮੁਫਤ ਜਾਇਆ ਕਰਨਗੇ, ਯਾਤਰਾ ਸ਼ੁਰੂ ਕਰਤੀ ਜੀ ਦੁਬਾਰਾ ਕੰਮ, ਹੈ ਨਾ ਜੀ, ਆਹ ਬਜਟ ਪਾਸ ਕਰਤਾ ਜੀ, ਬਸ ਮਈ ਮਹੀਨੇ ਤੋਂ ਯਾਤਰਾ ਸ਼ੁਰੂ ਹੋ ਜਾਣੀ ਆ। ਦੂਸਰੇ ਪਾਸੇ ਕਹਿੰਦੇ ਜੀ ਰੇਤ ਵੀ ਹੁਣ ਸਸਤਾ ਮਿਲੂ। ਭਾਈ ਰੇਤ ਤਾਂ ਪਹਿਲਾਂ ਤੁਸੀਂ ਕਦੇ ਕਹਿੰਦੇ ਡੀਪੂ ਬਣ ਗਿਆ, ਕਦੇ ਆਹ ਜ਼ੋਨ ਬਣ ਗਏ ਜੀ, ਆਪ ਟਰੈਲੀ ਭਰ ਲਿਓ ਜੀ ਇੰਨੇ ਪੈਸੇ, ਹੁਣ ਫੇਰ ਜੀ ਆਪਣੇ ਖੇਤ ਚੋਂ ਵੇਚ ਲਓ ਜੀ, ਦੂਏ ਚੋਂ ਵੇਚ ਲਓ ਜੀ, ਬੜਾ ਸਸਤਾ। ਇਹ ਗੱਲਾਂ ਪੰਜਾਬ ਚੋਂ ਮਾਈਨਿੰਗ ਰਾਜ ਨੂੰ ਮੁਕਾਉਣ ਵਾਲੀਆਂ ਨਹੀਂ, ਮਾਫੀਆ ਰਾਜ ਕਾਇਮ ਹੈ। ਪਰ ਆਪਾਂ ਗੱਲ ਵਕਫ ਬੋਰਡ ਦੇ ਹਵਾਲੇ ਨਾਲ ਕਰਦੇ ਪਏ। ਕੱਲ੍ਹ ਦਿਨ ਦੇ 12 ਵਜੇ ਸ਼ੁਰੂ ਹੋਈ ਲੋਕ ਸਭਾ 'ਚ ਬਹਿਸ ਰਾਤ ਦੇ 12 ਵਜੇ ਤੋਂ ਬਾਅਦ ਵੀ ਚੱਲਦੀ ਰਹੀ ਤੇ ਆਖਰ ਵੋਟਾਂ ਦੇ ਰੂਪ ਦੇ ਵਿੱਚ ਕਹਿੰਦੇ ਜੀ ਸਰਕਾਰ ਦੇ ਕੋਲ ਬਹੁਮਤ ਸੀਗਾ, 288 ਸਰਕਾਰ ਵੱਲੋਂ ਵਕਫ ਬੋਰਡ ਦੇ ਸੋਧ ਬਿੱਲ ਦੇ ਹੱਕ 'ਚ ਆਈਆਂ ਤੇ 232 ਵਿਰੋਧ 'ਚ ਰਹਿ ਗਈਆਂ, ਇਸ ਲਈ ਬਿੱਲ ਪਾਸ ਹੋ ਗਿਆ। ਤੇ ਦੇਸ਼ ਦੇ ਗ੍ਰਹਿ ਮੰਤਰੀ ਕੀ ਕਹਿ ਰਹੇ ਸੀ ਕਿ ਬਈ ਇਹ ਸਰਕਾਰੀ ਬਿੱਲ ਹੈ, ਮੰਨਣਾ ਤਾਂ ਪਊਗਾ। ਜਨਾਬ ਤਿੰਨ ਖੇਤੀ ਕਾਨੂੰਨ ਵੀ ਸਰਕਾਰੀ ਬਿੱਲ ਸੀ, ਪਰ ਜੇ ਲੋਕ ਰੋਹ ਖੜਾ ਹੋ ਜਾਵੇ ਫਿਰ ਗੱਲ ਹੋਰ ਹੈ। ਪਰ ਜਦੋਂ ਤੁਸੀਂ ਇਸ ਨੂੰ ਧਰਮ ਦੀ ਕੈਟਾਗਰੀ 'ਚ ਪਾ ਕੇ ਰੱਖਦੇ ਹੋ ਤੇ ਇੱਕ ਭਾਈਚਾਰੇ ਨੂੰ ਜਿਹੜਾ ਪਹਿਲਾਂ ਹੀ ਘੱਟ ਗਿਣਤੀ ਹੈ ਉਸ ਨਾਲ ਜਿਸ ਤਰ੍ਹਾਂ ਦਾ ਵਤੀਰਾ ਵਿਵਹਾਰ ਕਰਦੇ ਹੋ, ਹੋ ਸਕਦਾ ਉਹ ਲਹਿਰ ਨਾ ਬਣੇ। ਸੋ ਤੁਸੀਂ ਆਪਣੀ ਤਾਕਤ ਦੇ ਰੋਹ 'ਚ ਕਰ ਰਹੇ ਹੋ, ਪਰ ਇਹਦੇ ਨਾਲ ਕਈ ਸਵਾਲ ਖੜੇ ਹੁੰਦੇ। ਹਾਂ, ਵਕਫ ਬੋਰਡ ਦੇ ਕੋਲ ਜ਼ਮੀਨ ਦੇ ਮਾਮਲੇ 'ਚ ਕਿਹਾ ਜਾ ਰਿਹਾ ਜੀ ਕਿ ਦੇਸ਼ 'ਚ ਤੀਜੇ ਨੰਬਰ ਦੀ ਸਭ ਤੋਂ ਵੱਧ ਜ਼ਮੀਨ ਹੈ, ਰੇਲਵੇ ਕੋਲ 33 ਲੱਖ ਤੋਂ ਵੱਧ ਜ਼ਮੀਨ ਹੈ, 33 ਲੱਖ ਏਕੜ ਤੋਂ ਵੱਧ ਹੈ। ਦੂਏ ਨੰਬਰ 'ਤੇ ਭਾਰਤੀ ਫੌਜ ਹੈ ਜਿਹਦੇ ਕੋਲ 17 ਲੱਖ ਏਕੜ ਤੋਂ ਵੱਧ ਹੈ। ਉਸ ਤੋਂ ਬਾਅਦ ਵਕਫ ਬੋਰਡ ਕੋਲ ਜਿਹਦੇ ਕੋਲ 10 ਲੱਖ ਏਕੜ ਦੇ ਕਰੀਬ 9.4 ਲੱਖ ਏਕੜ ਜ਼ਮੀਨ ਹੈ, ਹੈ ਨਾ। ਤੇ ਇਸੇ ਤਰ੍ਹਾਂ ਤੁਹਾਡੇ ਕੋਲ ਬਹੁਮਤ ਸੀ, ਤੁਸੀਂ ਪਾਸ ਕਰ ਲਿਆ। ਮੈਂ ਸੁਣ ਰਿਹਾ ਸੀ ਸਾਡੇ ਘੱਟ ਗਿਣਤੀ ਮਾਮਲਿਆਂ ਦੇ ਮੰਤਰੀ ਹੋਰਾਂ ਨੂੰ, ਜਿਹੜੇ ਪਹਿਲਾਂ ਲੋਕ ਸਭਾ 'ਚ ਵੀ ਬੋਲ ਰਹੇ ਸੀ, ਹੈਂ, ਕਹਿੰਦੇ ਵੀ ਜੇਕਰ ਇਹ ਬਿੱਲ ਨਾ ਲਿਆਂਦਾ ਹੁੰਦਾ ਤਾਂ ਜਿਹੜੀ ਸੰਸਦ 'ਚ ਖੜ੍ਹ ਕੇ ਗੱਲ ਕਰ ਰਹੇ ਇਹ ਵੀ ਵਕਫ ਬੋਰਡ ਦੀ ਹੋ ਜਾਣੀ ਸੀ। ਸ਼ੁਰੂ ਗੱਲ ਚੰਗੀ ਕਰਦੇ ਆ ਕਿ ਹੁਣ ਮਹਿਲਾਵਾਂ ਨੂੰ ਵੀ ਇਹ 'ਚ ਥਾਂ ਮਿਲੂਗਾ, ਪਰ ਦੂਜੀ ਗੱਲ ਖਤਰਨਾਕ ਸੀ ਜਿਹ 'ਚ ਇਹ ਸੋਧ ਆ ਰਹੀ ਸੀ ਕਿ ਬਈ ਗੈਰ ਮੁਸਲਮ ਵੀ ਇਹ 'ਚ ਮੈਂਬਰ ਬਣ ਸਕਣਗੇ। ਪਰ ਗ੍ਰਹਿ ਮੰਤਰੀ ਵੀ ਤੇ ਘੱਟ ਮਾਮਲਿਆਂ ਦੇ ਮੰਤਰੀ ਵੀ, ਗ੍ਰਹਿ ਮੰਤਰੀ ਅਮਿਤ ਸ਼ਾਹ ਵੀ, ਘੱਟ ਮਾਮਲਿਆਂ ਦੇ ਮੰਤਰੀ, ਘੱਟ ਗਿਣਤੀ ਮਾਮਲਿਆਂ ਦੇ ਮੰਤਰੀ ਜਾਜੂ, ਇਹ ਉਹ ਤਾਂ ਕੱਲ੍ਹ ਲੋਕ ਸਭਾ 'ਚ ਵੀ ਕਹਿ ਰਹੇ ਸੀ, ਅੱਜ ਰਾਜ ਸਭਾ 'ਚ ਵੀ ਕਹਿ ਰਹੇ ਸੀ ਕਿ ਜੀ ਇਹ ਭੁਲੇਖਾ ਪੈਦਾ ਕੀਤਾ ਜਾ ਰਿਹਾ ਕਿ ਬਈ ਇਹਦੇ ਵਿੱਚ ਗੈਰ ਮੁਸਲਮਾਨ ਦੀ ਵੀ ਨੁਮਾਇੰਦਗੀ ਹੋ ਜਾਏਗੀ। ਨਹੀਂ, ਮੁਸਲਮਾਨਾਂ ਦੀ ਨੁਮਾਇੰਦਗੀ। ਚਲੋ ਧੰਨਵਾਦ ਜੇਕਰ ਤੁਸੀਂ ਇੱਦਾਂ ਕਰੋ, ਕਿਉਂਕਿ ਇਹ ਉਹਨਾਂ ਦੀ ਧਾਰਮਿਕ ਸੰਸਥਾ ਹੈ ਤੇ ਪਹਿਲਾਂ ਹੀ ਖਦਸ਼ਾ ਖੜ੍ਹਾ ਹੈ ਕਿ ਜਿਹੜਾ ਤਰੀਕਾ ਤੁਸੀਂ ਵਕਫ ਬੋਰਡ ਨਾਲ ਅਪਣਾ ਰਹੇ ਹੋ, ਉਹੋ ਜਿਹਾ ਤਰੀਕਾ ਕੱਲ੍ਹ ਨੂੰ SGPC ਨਾਲ ਵੀ ਅਪਣਾਇਆ ਜਾ ਸਕਦਾ।
ਪਰ ਤੁਹਾਡੀਆਂ ਸੋਧ ਤਾਂ ਇਸ ਗੱਲ ਵੱਲ ਇਸ਼ਾਰਾ ਕਰ ਰਹੀਆਂ। ਤੁਸੀਂ ਕਹਿ ਰਹੇ ਹੋ ਜੀ ਕਿ ਆਰਟੀਕਲ 9 ਔਰ 14 ਚ ਬਦਲਾਵ ਕਰਕੇ ਦੋ ਮਹਿਲਾ ਮੈਂਬਰ ਸ਼ਾਮਲ ਹੋਣਗੇ, ਹੈ ਨਾ? ਇਸ ਐਕਟ ਦੇ ਵਿੱਚ ਤਿੰਨ ਕੈਟਾਗਰੀਆਂ ਹੋਣਗੀਆਂ, ਕੁੱਲ 14 ਬਦਲਾਅ ਕੀਤੇ ਜਾ ਰਹੇ ਨੇ ਜਿਹੜੀ ਕਮੇਟੀ ਕੋਲੋਂ ਮਨਜ਼ੂਰ ਹੋ ਕੇ ਆਈ ਹੈ। ਸੋ ਦੋ ਗੈਰ ਮੁਸਲਮ ਮੈਂਬਰ ਸ਼ਾਮਲ ਹੋਣਗੇ। ਤੁਹਾਡੀ ਜਿਹੜੀ ਤੁਸੀਂ ਮਤਲਬ 14 ਬਦਲਾਅ ਮਨਜ਼ੂਰ ਕੀਤੇ ਨੇ ਉਹਨਾਂ 'ਚ ਇਹ ਗੱਲ ਹੈ। ਫਿਰ ਇਹ ਕੀ ਹੈ ਤੇ ਤੁਹਾਡਾ ਬੋਲ ਕੀ ਹੈ? ਦੂਸਰੇ ਪਾਸੇ ਕਹਿੰਦੇ ਜੀ ਬਕਾਇਦਾ ਤੌਰ ਦੇ ਵਿੱਚ ਤੁਹਾਡਾ ਇਹ ਵੀ ਕਹਿਣਾ ਕਿ ਕੇਂਦਰ ਸਰਕਾਰ ਸੈਂਟਰਲ ਵਕਫ ਕੌਂਸਲ, ਕੇਂਦਰ ਸਰਕਾਰ ਸੈਂਟਰਲ ਵਕਫ ਕੌਂਸਲ ਦੇ ਵਿੱਚ ਤਿੰਨ ਮੈਂਬਰ ਜਿਹੜੇ ਲੋਕ ਸਭਾ ਮੈਂਬਰ ਹੋਣਗੇ, ਉਹਨਾਂ ਚੋਂ ਦੋ ਲੋਕ ਸਭਾ ਦੇ ਹੁੰਦੇ ਨੇ, ਇੱਕ ਰਾਜ ਸਭਾ ਦਾ। ਸੋ ਤਿੰਨ ਮੈਂਬਰ ਪਾਰਲੀਮੈਂਟ ਹੁੰਦੇ ਨੇ ਜਿਨ੍ਹਾਂ ਚੋਂ ਦੋ ਲੋਕ ਸਭਾ ਦੇ ਤੇ ਇੱਕ ਰਾਜ ਸਭਾ ਦਾ। ਤੁਸੀਂ ਇਹ 'ਚ ਵੀ ਕਹਿ ਰਹੇ ਹੋ ਗੈਰ ਮੁਸਲਮਾਨ ਦੀ ਨੁਮਾਇੰਦਗੀ ਹੋ ਸਕਦੀ ਹੈ। ਇਹ ਤੁਹਾਡੀਆਂ ਸੋਧਾਂ ਕਹਿ ਰਹੀਆਂ ਨੇ, ਤੁਹਾਡੀ ਬਿਆਨਬਾਜ਼ੀ ਕਹਿ ਰਹੀ ਹੈ ਕਿ ਅਜਿਹਾ ਨਹੀਂ ਹੋਊ। ਦੋਵਾਂ ਚੋਂ ਸੱਚ ਕੀ ਹੈ? ਚਲੋ ਧੰਨਵਾਦ ਪੰਜਾਬ ਦੇ ਮੈਂਬਰ ਪਾਰਲੀਮੈਂਟ ਦਾ ਜਿਹੜੇ ਉੱਥੇ ਖੜ੍ਹ ਕੇ ਬੋਲੇ ਇਸ ਪਹਿਲੂ ਦੇ ਉੱਤੇ। ਧੰਨਵਾਦ akali dal ਦਾ ਜਿਹੜੇ ਘੱਟੋ ਘੱਟ ਘੱਟ ਗਿਣਤੀਆਂ ਦੇ ਮਸਲੇ ਦੇ ਉੱਤੇ ਸਾਹਮਣੇ ਤਾਂ ਆਏ, ਜਿਹੜੇ ਤਿੰਨ ਖੇਤੀ ਕਾਨੂੰਨਾਂ ਦੇ ਹੱਕ 'ਚ ਬੀਜੇਪੀ ਕੰਨੀ ਭੁਗਤ ਗਏ ਸੀ, ਜਿਹੜੇ ਇੱਕ ਦੇਸ਼ ਇੱਕ ਚੋਣ ਦੇ ਮਾਮਲੇ 'ਚ ਉੱਧਰ ਭੁਗਤ ਗਏ ਸੀ, ਜਿਹੜੇ NRC CA ਦੇ ਮੌਕੇ ਕੰਨੀ ਕਤਰਾ ਗਏ ਸੀ, ਹੁਣ ਘੱਟੋ ਘੱਟ ਇਸ ਮਸਲੇ ਤੇ ਬੋਲੇ ਤਾਂ ਸਹੀ। ਹੋ ਸਕਦਾ ਉਹ ਇਸ ਫਿਕਰ 'ਚ ਵੀ ਬੋਲੇ ਹੋਣ ਕਿਉਂਕਿ SGPC ਦਾ ਕੰਟਰੋਲ ਬਾਦਲ ਧਿਰ ਕੋਲ ਹੈ ਤੇ ਪਰ ਪੰਜਾਬ ਦਾ ਸਿੱਖ ਭਾਈਚਾਰਾ ਚਾਹੁੰਦਾ ਕਿ ਇਹਦਾ ਕੰਟਰੋਲ ਸਮੁੱਚੇ ਤੌਰ ਤੇ ਲੋਕਾਂ ਵੱਲੋਂ, ਸੰਗਤ ਵੱਲੋਂ, ਸਿੱਖ ਭਾਈਚਾਰੇ ਵੱਲੋਂ ਚੁਣੀ ਸ਼੍ਰੋਮਣੀ ਕਮੇਟੀ ਕੋਲ ਹੋਣਾ ਚਾਹੀਦਾ। ਪਰ ਇੱਧਰ ਇਸ ਕੰਟਰੋਲ ਨੂੰ ਕਹਿੰਦੇ ਜੀ RSS BJP ਆਪਣੇ ਕੋਲ ਜਾਣਾ ਚਾਹੁੰਦੀ ਹੈ। ਹਵਾਲਾ ਵੀ ਦਿੱਤਾ ਜਾ ਰਿਹਾ ਕਿ ਹਰਿਆਣਾ ਕਮੇਟੀ ਦੀ ਉਦਾਹਰਨ ਹੈ, ਦਿੱਲੀ ਗੁਰਦੁਆਰਾ ਕਮੇਟੀ ਦੀ ਉਦਾਹਰਨ ਹੈ, ਪਟਨਾ ਸਾਹਿਬ ਹਜੂਰ ਸਾਹਿਬ ਦੇ ਤਖਤਾਂ ਦਾ ਕੰਟਰੋਲ ਦਾ ਮਾਮਲਾ ਇਹਦੀ ਉਦਾਹਰਨ ਹੈ। ਸੋ ਉਹਨਾਂ ਉਦਾਹਰਨ ਦੇ ਹਵਾਲੇ ਨਾਲ ਬੀਬੀ ਹਰਸਿਮਰਤ ਵੀ, ਅਮਰਿੰਦਰ ਸਿੰਘ ਰਾਜਾ ਵੜਿੰਗ ਵੀ ਤੇ ਹੋਰ ਪੰਜਾਬ ਦੇ ਮੈਂਬਰ ਪਾਰਲੀਮੈਂਟ ਨੂੰ ਜਿਹਨੂੰ ਮੌਕਾ ਮਿਲਿਆ, ਉਹਨਾਂ ਨੇ ਇਸ ਪਹਿਲੂ ਤੇ ਗੱਲ ਰੱਖੀ। ਪਰ ਅਗਲੇ ਲੋਕ ਸਭਾ 'ਚ ਪਾਸ ਕਰਾ ਕੇ ਜਦੋਂ ਤੱਕ ਇਹ ਚੱਲਣਾ ਤਦ ਤੱਕ ਉਸ ਦਾ ਰਾਜ ਸਭਾ 'ਚ ਵੀ ਪਾਸ ਹੋ ਜਾਵੇ, ਕਿਉਂਕਿ ਗਿਣਤੀ ਮਿਣਤੀ ਤੌਰ ਤੇ ਉੱਥੇ ਵੀ ਉਹਨਾਂ ਕੋਈ ਲੋੜ ਨਹੀਂ ਹੈ। ਜੇ ਲੋਕ ਸਭਾ 'ਚ 288 ਹੱਕ 'ਚ ਪਈਆਂ, ਵਿਰੋਧ 'ਚ 232 ਹੋ ਪਈਆਂ, ਉਸੇ ਤਰ੍ਹਾਂ ਕਹਿੰਦੇ ਉੱਥੇ 236 ਦੀ ਗਿਣਤੀ ਹੈ ਤੇ 115 ਪਲੱਸ 6 ਮਿਲਾ ਕੇ 121 ਹੈਗੇ ਨੇ, 119 ਚਾਹੀਦੇ ਨੇ। ਸੋ ਖੇਲਾ ਤਾਂ ਹੋ ਜਾਣਾ, ਪਰ ਦੇਖਣ ਵਾਲਾ ਇਹ ਹੈ ਕਿ ਕੌਣ ਕਿੱਧਰ ਖੜਦਾ, ਕਿਹਦੇ ਨਾਲ ਖੜਦਾ, ਕਿਵੇਂ ਖੜਦਾ। ਸੋ ਇਸ ਪਹਿਲੂਆਂ ਤੇ ਚਰਚਾ ਲੈ ਕੇ ਹਾਜ਼ਰ ਸੀ। ਬਹੁਤ ਬਹੁਤ ਸ਼ੁਕਰੀਆ।